ਹਾਂਜੀ ਦੋਸਤੋ, ਅੱਜ ਆਪਾਂ ਜਾਣਾਂਗੇ ਭਗਤ ਪੀਪਾ ਜੀ ਦੇ ਬਾਰੇ। ਕੌਣ ਸੀ ਭਗਤ ਪੀਪਾ ਜੀ, ਜਿਸ ਨੇ ਗੁਰੂ ਦੀ ਪ੍ਰਾਪਤੀ ਲਈ ਛੱਡ ਦਿੱਤਾ ਸੀ ਰਾਜ ਭਾਗ? ਆਓ ਜਾਣਦੇ ਹਾਂ ਭਗਤ ਪੀਪਾ ਜੀ ਦੇ ਜੀਵਨ ਦੇ ਬਾਰੇ। ਦੋਸਤੋ, ਸਿੱਖ ਧਰਮ ਵਿੱਚ ਭਗਤ ਸਾਹਿਬਾਨਾਂ ਦੀ ਬਾਣੀ ਨੂੰ ਬੜੇ ਅਦਬ ਅਤੇ ਸਤਿਕਾਰ ਨਾਲ ਪੜ੍ਹਿਆ ਜਾਂਦਾ ਹੈ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਹਾਰਾਜ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਤਾਂ ਗੁਰੂ ਸਾਹਿਬਾਨਾਂ ਤੋਂ ਇਲਾਵਾ ਭਗਤਾਂ, ਭੱਟਾਂ ਅਤੇ ਗੁਰੂ ਦੇ ਸਿੱਖਾਂ ਨੂੰ ਵੀ ਵਿਸ਼ੇਸ਼ ਥਾਂ ਦਿੱਤੀ ਗਈ। ਆਓ ਅੱਜ ਅਸੀਂ ਇਤਿਹਾਸ ਦੀ ਇਸ ਲੜੀ ਵਿੱਚ ਜਾਣਦੇ ਹਾਂ ਭਗਤ ਪੀਪਾ ਜੀ ਦੇ ਜੀਵਨ ਦੇ ਬਾਰੇ। ਭਗਤ ਪੀਪਾ ਜੀ ਭਗਤੀ ਲਹਿਰ ਦੇ ਪ੍ਰਮੁੱਖ ਸੰਤਾਂ ਵਿੱਚੋਂ ਹੋਏ ਹਨ। ਭਗਤ ਪੀਪਾ ਜੀ ਰਾਜਕੁਮਾਰ ਸਨ, ਜਿਨ੍ਹਾਂ ਦਾ ਜਨਮ ਰਾਜਸਥਾਨ ਵਿੱਚ ਸਾਲ ਚੌਦਾਂ ਸੌ ਅੱਠ ਈਸਵੀ ਨੂੰ ਹੋਇਆ ਮੰਨਿਆ ਜਾਂਦਾ ਹੈ। ਇੱਕ ਕਥਾ ਦੇ ਅਨੁਸਾਰ ਭਗਤ ਪੀਪਾ ਜੀ ਸ਼ੁਰੂਆਤ ਵਿੱਚ ਦੁਰਗਾ ਦੇ ਪੁਜਾਰੀ ਸਨ। ਉਹ ਸ਼ਾਨੋ ਸ਼ੌਕਤ ਦੀ ਜ਼ਿੰਦਗੀ ਬਤੀਤ ਕਰਦੇ ਸਨ, ਪਰ ਉਹਨਾਂ ਦਾ ਧਿਆਨ ਅਧਿਆਤਮਿਕ ਵੱਲ ਸੀ। ਉਹ ਅਕਸਰ ਸਾਧੂ ਸੰਤਾਂ ਦੀ ਸੇਵਾ ਕਰਿਆ ਕਰਦੇ ਸਨ। ਇੱਕ ਵਾਰ ਇੱਕ ਸਾਧੂਆਂ ਦਾ ਜਥਾ ਉਸ ਦੀ ਰਿਆਸਤ ਵਿੱਚ ਆਇਆ ਅਤੇ ਉਹ ਸਾਧੂ ਕੋਈ ਸ਼ਬਦ ਦਾ ਗਾਇਨ ਕਰ ਰਹੇ ਸਨ। ਸਾਧੂਆਂ ਦੇ ਚਿਹਰੇ ਦਾ ਨੂਰ ਦੇਖ ਕੇ ਪੀਪਾ ਜੀ ਹੈਰਾਨ ਰਹਿ ਗਏ। ਉਹਨਾਂ ਨੇ ਸਾਧੂਆਂ ਤੋਂ ਪੁੱਛਿਆ ਕਿ ਸੰਤੋ, ਮੈਂ ਸਾਰੀ ਸੁੱਖ ਸੁਵਿਧਾਵਾਂ ਦੇ ਹੋਣ ਦੇ ਬਾਵਜੂਦ ਅਸ਼ਾਂਤ ਅਤੇ ਦੁਖੀ ਹਾਂ, ਪਰ ਤੁਸੀਂ ਕੁਝ ਨਾ ਹੋਣ ਦੇ ਬਾਵਜੂਦ ਵੀ ਖੁਸ਼ ਹੋ ਅਤੇ ਤੁਹਾਡੇ ਚਿਹਰੇ ਤੇ ਨੂਰ ਹੈ ਅਤੇ ਜੋ ਤੁਸੀਂ ਸ਼ਬਦ ਗਾ ਰਹੇ ਹੋ ਉਹ ਕੀ ਹੈ? ਇਸ ਨੂੰ ਸੁਣ ਬਹੁਤ ਆਨੰਦ ਆ ਰਿਹਾ ਹੈ। ਤਾਂ ਸਾਧੂਆਂ ਨੇ ਉਹਨਾਂ ਨੂੰ ਸੰਤ ਰਾਮਾਨੰਦ ਜੀ ਦੀ ਦੱਸ ਪਾਈ। ਸਾਧੂਆਂ ਦੀ ਗੱਲ ਸੁਣ ਕੇ ਭਗਤ ਪੀਪਾ ਜੀ ਆਪਣੀਆਂ ਰਾਣੀਆਂ, ਰੱਥ, ਘੋੜੇ, ਹਾਥੀ, ਨੌਕਰ ਚਾਕਰ ਲੈ ਕੇ ਸੰਤਾਂ ਦੇ ਦਰਸ਼ਨਾਂ ਲਈ ਰਵਾਨਾ ਹੋ ਗਏ। ਰਾਮਾਨੰਦ ਜੀ ਦੀ ਕੁਟੀਆ ਵਿੱਚ ਪਹੁੰਚ ਕੇ ਉਹਨਾਂ ਨੇ ਸੇਵਕ ਰਾਹੀਂ ਰਾਮਾਨੰਦ ਜੀ ਤੱਕ ਸੁਨੇਹਾ ਪਹੁੰਚਾਇਆ ਕਿ ਪੀਪਾ ਜੀ ਤੁਹਾਨੂੰ ਮਿਲਣਾ ਚਾਹੁੰਦੇ ਹਨ। ਪਰ ਰਾਮਾ ਜੀ ਨੇ ਇਹ ਕਹਿੰਦਿਆਂ ਮਨ੍ਹਾ ਕਰ ਦਿੱਤਾ ਕਿ ਫਕੀਰਾਂ ਦਾ ਰਾਜੇ ਮਹਾਰਾਜਾ ਨਾਲ ਕੀ ਕੰਮ, ਜਾਓ ਉਹਨਾਂ ਨੂੰ ਕਹੋ ਕਿ ਜਾ ਕੇ ਖੂਹ ਵਿੱਚ ਛਾਲ ਮਾਰੋ। ਸੇਵਕ ਨੇ ਆ ਕੇ ਗੱਲ ਪੀਪਾ ਜੀ ਨੂੰ ਦੱਸੀ, ਰਾਮਾਨੰਦ ਜੀ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ। ਨਾਲ ਹੀ ਉਹਨਾਂ ਨੇ ਖੂਹ ਛਾਲ ਮਾਰਨ ਦੀ ਗੱਲ ਦੱਸੀ। ਇਸ ਮਗਰੋਂ ਪੀਪਾ ਜੀ ਨੇ ਸਾਰੇ ਨੌਕਰ ਚਾਕਰਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ। ਉਹਨਾਂ ਦੀਆਂ ਪਤਨੀਆਂ ਵੀ ਵਾਪਸ ਚਲੀਆਂ ਗਈਆਂ, ਪਰ ਇੱਕ ਕਹਿਣ ਤੇ ਵੀ ਵਾਪਸ ਨਾ ਗਈ। ਉਹ ਸਾਰੀ ਜ਼ਿੰਦਗੀ ਭਗਤ ਜੀ ਦੇ ਨਾਲ ਰਹੀ। ਰਾਮਾ ਜੀ ਦਾ ਹੁਕਮ ਮੰਨਦਿਆਂ ਭਗਤ ਜੀ ਖੂਹ ਛਾਲ ਮਾਰਨ ਚਲੇ ਗਏ, ਪਰ ਧਿਆਨ ਲਿਆ ਕੇ ਸੰਤ ਪਰਮਾਨੰਦ ਸਭ ਦੇਖ ਰਹੇ ਸਨ। ਉਹਨਾਂ ਨੇ ਭਗਤ ਜੀ ਨੂੰ ਛਾਲ ਮਾਰਨ ਤੋਂ ਰੋਕ ਦਿੱਤਾ ਅਤੇ ਆਪਣਾ ਸੇਵਕ ਬਣਾ ਲਿਆ। ਇਸ ਮਗਰੋਂ ਭਗਤ ਜੀ ਰਾਜ ਭਾਗ ਛੱਡ ਦਿੱਤਾ ਅਤੇ ਤੀਰਥ ਯਾਤਰਾਵਾਂ ਤੇ ਨਿਕਲ ਗਏ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਉਦਾਸੀਆਂ ਦੇ ਸਮੇਂ ਭਗਤ ਜੀ ਦੇ ਪੋਤਰੇ ਅਨੰਤ ਦਾਸ ਜੀ ਕੋਲੋਂ ਬਾਣੀ ਨੂੰ ਟੋਡਰਾ ਨਾਗਰ ਵਿੱਚ ਇਕੱਤਰ ਕੀਤਾ। ਇਸ ਤੋਂ ਬਾਅਦ ਇਹ ਬਾਣੀ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਮਿਲੀ ਅਤੇ ਉਹਨਾਂ ਨੇ ਇਸ ਨੂੰ ਸ੍ਰੀ ਗ੍ਰੰਥ ਸਾਹਿਬ ਵਿੱਚ ਵਿਸ਼ੇਸ਼ ਥਾਂ ਦਿੱਤੀ।